ਮੇਰੇ ਬ੍ਰਦਰ ਨਹੀਂ ਹੈਗੇ, ਰੀਅਲ ਬ੍ਰਦਰ ਨਹੀਂ ਗੇ ਉਹ ਮੇਰੇ ਜੀ।
ਅੱਛਾ ਜੀ।
ਹਾਂਜੀ।
ਕੌਣ ਹੈਗੇ ਜੀ ਉਹ?
ਉਹ ਨਾ ਇੱਕ ਸਾਡੇ ਪਿੰਡ ਦੇ ਹੀ ਨੇ।
ਵਿੱਚ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਆ, ਜਿਸ ਵਿੱਚ ਇੱਕ ਨੌਜਵਾਨ ਡਰਾਈਵਰ ਸਾਈਡ ਤੋਂ ਹਵਾਈ ਫਾਇਰ ਕਰਦਾ ਨਜ਼ਰ ਆ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਆ, ਜਿਸ ਵਿੱਚ ਇੱਕ ਨੌਜਵਾਨ ਡਰਾਈਵਰ ਸਾਈਡ ਤੋਂ ਹਵਾਈ ਫਾਇਰ ਕਰਦਾ ਨਜ਼ਰ ਆ ਰਿਹਾ ਹੈ। ਕੁਝ ਆਗੂਆਂ ਵੱਲੋਂ ਇਹ ਜੋ ਪੋਸਟ ਹੈਗੀ ਆ ਸਾਂਝੀ ਕੀਤੀ ਗਈ ਹੈਗੀ ਆ, ਜੋ ਆਮ ਆਦਮੀ ਪਾਰਟੀ ਦੇ ਨਾਲ ਜੋੜਿਆ ਜਾ ਰਿਹਾ। ਆਮ ਆਦਮੀ ਪਾਰਟੀ ਨਾਲ ਕਿਵੇਂ ਜੋੜਿਆ ਜਾ ਰਿਹਾ ਹੈਗਾ ਤੇ ਮੇਨ ਮਸਲਾ ਜੋ ਹੈਗਾ ਉਹ ਕਲੀਅਰ ਕਰਾਂਗੇ। ਜੋ ਪਿੰਡ ਡੱਲਾ ਦੇ ਸਰਪੰਚ ਹੈਗੇ ਆ ਪਾਲੀ, ਉਹਦੀ ਫੋਟੋ ਵੀ ਦਿਖਾਈ ਜਾ ਰਹੀ ਹੈ। ਜੋ ਫਾਇਰਿੰਗ ਕੀਤੀ ਜਾ ਰਹੀ ਆ, ਉਸ ਵਿੱਚ ਉਹ ਦਿਖਾਇਆ ਗਿਆ ਹੈਗਾ ਜੋ ਪਾਲੀ ਡੱਲਾ ਦਾ ਨਾਮ ਲਿਆ ਜਾ ਰਿਹਾ ਹੈਗਾ, ਉਹਦੇ ਭਰਾ ਦਾ ਕੋਈ ਨਾਮ ਲਿਆ ਜਾ ਰਿਹਾ ਹੈਗਾ। ਆਪਾਂ ਕਲੀਅਰ ਕਰਾਂਗੇ, ਪਾਲੀ ਡੱਲਾ ਨਾਲ ਸੰਪਰਕ ਕਰਾਂਗੇ ਵੀ ਜੋ ਫਾਇਰਿੰਗ ਕਰਨ ਵਾਲਾ ਨੌਜਵਾਨ ਜੋ ਹੈਗਾ ਵੀ ਉਹ ਤੁਹਾਡੇ ਭਰਾ ਹੈਗੇ ਆ ਜਾਂ ਕੌਣ ਹੈਗੇ ਆ, ਇਹ ਜੋ ਤੁਹਾਡਾ ਨਾਮ ਕਿਉਂ ਇਸ ਵਿੱਚ ਜੋੜਿਆ ਜਾ ਰਿਹਾ ਹੈ। ਪਾਲੀ ਡੱਲਾ ਨਾਲ ਆਪਾਂ ਸੰਪਰਕ ਕਰਾਂਗੇ ਵੀ।
ਹਾਂਜੀ ਸਰ।
ਹਾਂਜੀ, ਮੈਂ ਪੱਤਰਕਾਰ ਰਾਜ ਗਾਲੋ ਗੱਲ ਕਰਦਾ ਜੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ ਜੀ?
ਬਹੁਤ ਵਧੀਆ, ਚੜ੍ਹਦੀ ਕਲਾ।
ਆਪਣੇ ਪਿੰਡ ਡੱਲਾ ਤੋਂ ਪਾਲੀ ਗੱਲ ਕਰਦੇ ਹੋ ਸਰਪੰਚ ਸਾਹਿਬ ਜੀ?
ਹਾਂਜੀ, ਦੱਸੋ ਜੀ।
ਇੱਕ ਸਰ ਵੀਡੀਓ ਵਾਇਰਲ ਹੋ ਰਹੀ ਆ, ਜਿਸ ਵਿੱਚ ਕੋਈ ਨੌਜਵਾਨ ਜੋ ਫਾਇਰਿੰਗ ਕਰ ਕਰ ਰਹੇ ਆ, ਹਵਾਈ ਫਾਇਰਿੰਗ ਕੀਤੀ ਹੈਗੀ ਆ ਤੇ ਉਹਦੇ ਵਿੱਚ ਚਰਚਾਵਾਂ ਹੋ ਰਹੀਆਂ ਹੈਗੀਆਂ, ਅਲੱਗ-ਅਲੱਗ ਪਾਰਟੀਆਂ ਦੇ ਆਗੂ ਵੀਡੀਓ ਵਾਇਰਲ ਕਰ ਰਹੇ ਆ ਵੀ ਜੋ ਇਹ ਨੌਜਵਾਨ ਹੈਗਾ ਵੀ ਤੁਹਾਡੇ ਬ੍ਰਦਰ ਹੈਗੇ ਆ, ਕਲੀਅਰ ਕਰਨਾ ਸੀਗਾ ਜੀ।
ਨਹੀਂ ਜੀ, ਉਹ ਮੇਰੇ ਬ੍ਰਦਰ ਨਹੀਂ ਹੈਗੇ, ਰੀਅਲ ਬ੍ਰਦਰ ਨਹੀਂ ਗੇ ਉਹ ਮੇਰੇ ਜੀ।
ਅੱਛਾ ਜੀ।
ਹਾਂਜੀ।
ਕੌਣ ਹੈਗੇ ਜੀ ਉਹ?
ਉਹ ਨਾ ਇੱਕ ਸਾਡੇ ਪਿੰਡ ਦੇ ਹੀ ਨੇ, ਐ ਕੋਈ ਗੱਲ ਵੀ ਸਾਡੇ ਪੁਲੇ ਦੇ ਕਹਿ ਸਕਦੇ ਹਾਂ, ਪਰ ਮੇਰੇ ਰੀਅਲ ਬ੍ਰਦਰ ਨਹੀਂ ਹੈਗੇ ਜੀ ਉਹ।
ਅੱਛਾ, ਤੁਹਾਡੇ ਰੀਅਲ ਬ੍ਰਦਰ ਨਹੀਂ ਹੈਗੇ।
ਹਾਂਜੀ।
ਠੀਕ ਹੈ ਜੀ। ਮੇਨ ਕਾਰਨ ਇਹੀ ਹੋ ਗਿਆ ਕਿਉਂਕਿ ਸਰਕਾਰ ਵੱਲੋਂ ਜੋ ਹਦਾਇਤਾਂ ਹੈਗੀਆਂ ਵੀ ਕੋਈ ਵੀ ਕੋਈ ਇਸ ਤਰ੍ਹਾਂ ਕੋਈ ਨੁਮਾਇਸ਼ ਕਰਦੇ ਹੈਗੇ ਸੋਸ਼ਲ ਮੀਡੀਆ ਤੇ ਵੀ ਉਸ ਤੇ ਕਾਰਵਾਈ ਹੋ ਜਾਂਦੀ ਹੈਗੀ ਆ। ਕੋਈ ਇਸ ਤਰ੍ਹਾਂ ਦੀ ਕੋਈ
ਮੈਂ ਸਰਕਾਰ ਦੇ ਇਸ ਮਸਲੇ ਦੇ ਨਾਲ ਮੈਂ ਉਹਨਾਂ ਦੀ ਮਦਦ ਵੀ ਕਰੂੰਗਾ। ਮੈਂ ਨਾ ਚਲੋ ਮੈਂ ਕਹਿੰਦਾ ਵੀ ਉਪਰਾਲਾ ਵੀ ਵਧੀਆ ਜੀ, ਚਲੋ ਬੱਚੇ ਨੇ ਗਲਤੀ ਕੀਤੀ ਵੀ ਆ, ਉਹ ਤਾਂ ਹੁਣ ਉਹ ਦੱਸ ਸਕਦਾ ਵੀ ਅਸਲਾ ਵੀ ਕੀ ਨਕਲੀ ਹੈ ਜਾਂ ਅਸਲੀ ਹੈ, ਉਹ ਤਾਂ ਉਹਨੂੰ ਪਤਾ ਜੀ, ਜਦੋਂ ਮੈਨੂੰ ਕੀ ਪਤਾ ਹਨਾ। ਨਾ ਤਾਂ ਮੈਂ ਉੱਥੇ ਹਾਜ਼ਰ ਸੀਗਾ ਜੀ।
ਹਾਂਜੀ।
ਨਾ ਕੋਈ ਹੁਣ ਮੈਨੂੰ ਪਤਾ ਵੀ ਕੀ ਗੱਲ ਹੋਈ ਹੈ ਜੀ। ਉਹ ਤਾਂ ਹੁਣ ਉਸ ਲੜਕੇ ਨਾਲ ਗੱਲ ਹੋਊ ਤਾਂ ਮੈਨੂੰ ਉਦੋਂ ਹੀ ਪਤਾ ਲੱਗੂ ਵੀ ਸਹੀ ਕੀ ਆ ਤੇ ਗਲਤ ਆ ਹਨਾ। ਮੈਂ ਤਾਂ ਜੀ ਬਸ ਆਹ ਮੈਂ ਸੌਰੀ, ਮੈਂ ਤੁਹਾਡੇ ਸਵਾਲ ਤੋਂ ਨਾ ਮੈਂ ਵੀ ਭਰਿਆ ਪਿਆ ਵਾ ਸਾਰੇ ਦਾ, ਮੈਨੂੰ ਵੀ ਗੁੱਸਾ ਹਨਾ।
ਸਹੀ ਹੈ।
ਕਿਉਂਕਿ ਨਾ ਜਿਹੜੇ ਸਾਡੇ ਸਾਡੇ ਮੈਂ ਕਹੂੰਗਾ ਵਿਰੋਧੀ ਧਿਰਾਂ ਵਾ ਜਾਂ ਮੇਰੇ ਸਾਡੇ ਪਿੰਡ ਦੀਆਂ ਵਿਰੋਧੀ ਧਿਰਾਂ ਵਾ, ਉਹਨਾਂ ਨੂੰ ਤੁਸੀਂ ਹੋਰ ਤਾਂ ਕੋਈ ਚਾਰਾਜੋਈ ਹੈ ਨੀ ਗੀ, ਕੋਈ ਕੰਮਕਾਰ ਹੈ ਨੀ ਗਾ, ਵਿਹਲੇ ਹੈਗੇ ਆ।
ਜੀ। ਜੀ।
ਹਰੇ ਪੰਚਾਂ ਨੂੰ, ਸਰਪੰਚਾਂ ਨੂੰ ਪਾਰਟੀ 'ਚ ਅਹੁਦੇ ਦੇ ਦਿੰਦੇ ਆ ਪ੍ਰਧਾਨਗੀਆਂ ਦੇ।
ਜੀ।
ਇਹ ਕੀ ਕਰਦੇ ਆ ਫਿਰ, ਜੈਲਸੀਆਂ ਕੱਢਣ ਲੱਗ ਜਾਂਦੇ ਆ। ਕੱਢਣ ਮੇਰੇ ਨਾਲ ਕੱਢਣ, ਮੈਂ ਹਾਜ਼ਰ ਹਾਂ। ਅਸੀਂ ਧੌਣ ਉੱਚੀ ਖੜ ਕੇ ਸਾਡੇ ਪਰਿਵਾਰ ਨੇ ਜਿਹੜਾ ਉੱਚੀ ਕਰਕੇ ਆਪਣਾ ਜਿਹੜਾ ਮੇਰੇ ਪਿਓ ਦਾਦਿਆਂ ਨੇ ਜਿਹੜਾ ਸਮਾਂ ਲਗਾਇਆ, ਤੇ ਮੈਂ ਵੀ ਆਈ ਕਿਰਦਾਰ ਸਾਫ਼ ਨਾਲ ਨਾ ਮੈਂ ਰਾਜਨੀਤੀ ਕਰਦਾ ਸੀ ਤੇ ਉਹਨਾਂ ਵੀ ਆਏ ਆ ਮੈਂ ਕਰਨੀ, ਪਰ ਇਹ ਨਾ ਮੈਨੂੰ ਭ੍ਰਿਸ਼ਟ ਰਾਜਨੀਤੀ ਦੇ ਵਿੱਚ ਜਿਹੜਾ ਧੱਕ ਰਹੇ ਆ, ਕਿਉਂਕਿ ਇਹ ਤਾਂ ਧੱਕ ਰਹੇ ਆ ਕਿਉਂਕਿ ਕੋਈ ਵੀ ਆ ਕੋਈ ਮਸਲਾ ਵਾ ਮੇਰੇ ਨਾਲ ਨਿਬੜਨ।
ਜੀ। ਅੱਛਾ ਜੀ।
ਕਿਉਂ ਜੇ ਕੋਈ ਮੇਰੇ ਪਿੰਡ ਦਾ ਕਿਸੇ ਨੇ ਮੈਨੂੰ ਵੋਟ ਪਾਈ ਆ, ਮੇਰੀ ਮਦਦ ਕੀਤੀ ਆ, ਇਹ ਥੋੜੀ ਨਾ ਹੁੰਦਾ ਵੀ ਯਾਰ ਵੀ, ਕਿਉਂਕਿ ਦੇਖੋ ਜੀ ਇਹ ਨਾ ਇੱਕ ਤਾਂ akali dal ਦੇ ਪ੍ਰਧਾਨ ਨੇ ਜੋ ਉਹਨਾਂ ਨੇ ਸ਼ੇਅਰ ਕੀਤੀ ਹੈ, ਇੱਕ ਰਾਸ਼ਟਰੀ ਪਾਰਟੀ ਸਾਡੀ BJP ਐਡੀ ਵੱਡੀ ਪਾਰਟੀ ਆ, ਉਹਨਾਂ ਦੇ ਮੇਨ ਪੇਜ ਤੋਂ ਇਹ ਇੱਕ ਪਿੰਡ ਦੇ ਸਰਪੰਚ ਤੇ ਜਿਹਨੂੰ ਕਹਿੰਦੇ ਆ ਉਹਦੇ ਭਾਈ ਕਹਿ ਕੇ ਸੰਬੋਧਨ ਕੀਤਾ ਗਿਆ, ਵੀਡੀਓ ਪਾਈ ਗਈ ਆ, ਕਿ ਉਹਨਾਂ ਨੂੰ ਮਾਇਨੇ ਰੱਖਦਾ ਵੀ ਐਡੀ ਛੋਟੀ ਲੈਵਲ ਦੀ ਰਾਜਨੀਤੀ ਦੇ ਉਤਰੇ ਆਉਣਗੇ।
ਸਹੀ। ਜੀ। ਹਾਂਜੀ ਹਾਂਜੀ। ਚਲੋ ਮੇਨ ਪਾਲੀ ਇਹ ਹੈਗਾ ਵੀ ਆਪਾਂ ਚਲੋ ਆਮ ਆਦਮੀ ਪਾਰਟੀ ਵੱਲੋਂ ਚੋਣ ਲੜੇ ਸੀ, ਹੈ ਨਾ, ਇਸ ਕਾਰਨ ਕਰਕੇ ਮਤਲਬ ਪਾਰਟੀ ਦਾ ਨਾਂ ਵਿੱਚ ਜੋੜਿਆ ਜਾ ਰਿਹਾ ਹੈਗਾ ਵਾ।
ਹਾਂਜੀ ਹਾਂਜੀ। ਨਹੀਂ ਜੀ, ਮੈਂ ਤਾਂ ਕਹਿੰਦਾ ਜੀ ਭਗਵੰਤ ਮਾਨ ਸਾਹਿਬ ਸਾਡੇ MLA ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ।
ਜੀ।
ਮੈਨੂੰ ਉਹ ਵੀ ਤਾਂ ਜੀ MLA ਸਾਹਿਬ ਨੇ ਸਾਡੇ ਸਾਫ਼ ਬੰਦਿਆਂ ਦਾ ਸਾਰਿਆਂ ਦਾ ਸਾਥ ਦਿੱਤਾ, ਉਹਨਾਂ ਨੂੰ ਵੀ ਪਤਾ, ਉਹਨਾਂ ਨੇ ਵੀ ਮੈਨੂੰ ਪਤਾ ਹੀ ਹੁੰਦਾ ਵੀ ਕੌਣ ਗਲਤ ਆ, ਕੌਣ ਗਲਤ ਆ, ਕੌਣ ਸਹੀ ਆ।
ਜੀ।
ਉਹਨਾਂ ਨੇ ਮੈਨੂੰ ਕੋਈ ਏਦਾਂ ਦੀ ਕੋਈ ਉਹ ਨਹੀਂ, ਮੈਂ ਤਾਂ ਵੀ ਕਿਤੇ ਵੀ ਆ, ਮੈਂ ਪੁਲਿਸ ਨੂੰ ਵੀ ਕਹਿੰਦਾ ਵੀ ਜੇ ਤੁਹਾਨੂੰ ਕਿਤੇ ਮੇਰੀ ਲੋੜ ਆ ਮੈਂ ਤੁਹਾਡਾ ਸਾਥ ਦਊਂਗਾ।
ਜੀ।
ਪਰ ਯਾਰ ਵੀ ਕੋਈ ਸਾਰੇ ਬੰਦੇ ਹੁਣ ਸਾਡੇ ਵੀ ਉਲਟਾ ਬੰਦੇ ਜੀ, ਇਹੋ ਜਿਹੀ ਨਹੀਂ ਕੋਈ ਗੱਲ, ਸਾਨੂੰ ਵੀ ਸਾਰੇ ਪਿੰਡ ਨੇ ਵੋਟ ਥੋੜੀ ਨਾ ਪਾਈ ਆ।
ਜੀ। ਜੀ।
ਪਰ ਅਸੀਂ ਇੱਕ ਰਾਜਨੀਤੀ ਦੇ ਤੌਰ ਤੇ ਸਾਡਾ ਕੋਈ ਟਾਰਗੇਟ ਹੈਗੇ ਆ ਬੰਦੇ, ਉਹਨਾਂ ਨਾਲ ਅਸੀਂ ਨਿਬੜਾਂਗੇ, ਪਰ ਅਸੀਂ ਆਏ ਨਹੀਂ, ਇਹ ਰਾਜਨੀਤੀ ਨਹੀਂ ਅਸੀਂ ਕਰਨਾ ਚਾਹੁੰਦੇ ਵੀ।
ਜੀ। ਜੀ। ਜੀ।
ਪਰ ਹੁਣ ਇਹ ਮੈਨੂੰ ਧੱਕ ਰਹੇ ਆ ਇਹ ਚੀਜ਼ 'ਚ ਵੀ ਉਹੀ ਨਾ, ਅਸੀਂ ਅੱਜ ਤੱਕ ਕੋਈ ਕਹਦੇ ਪਿੰਡ 'ਚ ਜੀ 3.5 ਸਾਲ ਸਰਕਾਰ ਨੂੰ ਹੋ ਗਏ ਵੀ ਕਿਸੇ ਤੇ ਅਸੀਂ ਧੱਕਾ ਕੀਤਾ ਹੋਵੇ, ਹਵਾ ਕਰੀ ਹੋਵੇ, ਪਰਚਾ ਕਰਾਇਆ ਹੋਵੇ, ਨਜਾਇਜ਼ ਕਿਸੇ ਨੂੰ ਪੁਲਿਸ ਤੋਂ ਕਟਾਇਆ ਹੋਵੇ, ਕੁਛ ਕਰਾਇਆ ਹੋਵੇ।
ਜੀ। ਹਾਂਜੀ। ਜੀ।
ਚਿੱਟੇ ਵਾਲੇ ਸੀ, ਮੈਂ ਆਪ ਖੁਦ ਫੜ ਕੇ ਦਿੱਤੇ ਆ ਜੀ ਪੁਲਿਸ ਨੂੰ, ਚਾਹੇ ਉਹ ਮੇਰੇ ਸੀ ਚਾਹੇ ਜਿਹਦੇ ਮਰਜ਼ੀ ਸੀ, ਉਹ ਬਾਅਦ ਦੀ ਗੱਲ ਆ।
ਜੀ ਜੀ, ਸਹੀ ਹੈ ਜੀ। ਹਾਂਜੀ ਹਾਂਜੀ ਹਾਂਜੀ। ਤੇ ਪਾਲੀ ਜੀ, ਲਾਸਟ ਮੇਰਾ ਸਵਾਲ ਇਹ ਸੀ ਵੀ ਜੋ ਨੌਜਵਾਨ ਜੋ ਪਿੰਡ ਦੇ ਹੈਗੇ, ਉਹਨਾਂ ਨਾਲ ਗੱਲਬਾਤ ਹੋਈ ਕੋਈ ਵੀ ਇਹ ਕੋਈ ਵੀਡੀਓ ਕਿਵੇਂ ਇਹ ਵਾਇਰਲ ਹੋ ਗਈ, ਕੋਈ ਪੁਰਾਣੀ ਵੀਡੀਓ ਚੱਕ ਕੇ ਕਿਸੇ ਨੇ ਪਾਤੀ ਜਾਂ ਕੀ ਹੋਇਆ ਜੀ?
ਆਹ ਸੀਗਾ ਜੀ। ਇਹ ਨਾ ਜੀ ਹੈ ਅਸਲ ਮੇ ਪੁਰਾਣੀ ਵੀਡੀਓ ਹੀ ਆ, ਕੋਈ ਬਹੁਤ ਜ਼ਿਆਦਾ ਪੁਰਾਣੀ ਵੀਡੀਓ ਆ।
ਅੱਛਾ ਜੀ।
ਉਹਦਾ ਅਸਲ ਕਾਰਨ ਆ ਜਿਹੜਾ, ਉਹ ਹੁਣ ਉਹਦੇ ਨਾਲ ਗੱਲ ਕਰਕੇ ਹੀ ਪਤਾ ਲੱਗੂਗਾ ਮੁੰਡੇ ਨਾਲ ਜੀ, ਮੇਰੀ ਉਹਦੇ ਨਾਲ ਸਾਜਰੇ ਦੀ ਗੱਲ ਨਹੀਂ ਹੋਈ ਹਨਾ, ਵੀ ਜਦੋਂ ਗੱਲ ਹੋਈ ਉਹ ਉਦੋਂ ਹੀ ਕਲੀਅਰ ਹੋਊ ਵੀ, ਕਿਉਂਕਿ ਜਿਹੜਾ ਉਹ ਲੀੜਿਆਂ ਤੋਂ ਹੀ ਲੱਗ ਰਿਹਾ ਵਾ ਵੀ ਜਿਹੜੀ ਪੁਰਾਣੀ ਵੀਡੀਓ ਆ, ਤੇ ਮੌਸਮ ਦੇ ਹਿਸਾਬ ਨਾਲ ਹੀ ਲੱਗ ਰਿਹਾ ਵੀ ਬਹੁਤ ਪੁਰਾਣੀ ਵੀਡੀਓ ਆ।
ਚਲੋ
ਜਦੋਂ ਆਪਾਂ ਦੇਖਦੇ ਆ ਪੁਰਾਣੀ ਵੀਡੀਓ ਹੈ ਉਹ ਦੇਖਣ ਨੂੰ ਜੀ।
ਸਹੀ ਹੈ।
ਚਲੋ ਠੀਕ ਹੈ ਜੀ, ਧੰਨਵਾਦ ਜੀ ਪਾਲੀ ਜੀ।
ਦਾ ਵਿਸ਼ਾ ਵਾ ਜੀ, ਜੇ ਉਹ ਆਪਦਾ ਕੁਛ ਵੀ ਕਰਨਾ ਚਾਹੁਣਗੇ, ਮੈਂ ਹਰ ਤਰ੍ਹਾਂ ਦੀ ਉਹਨਾਂ ਦੀ ਮਦਦ ਕਰੂੰਗਾ।
ਸਹੀ ਹੈ।
Thank you.
ਧੰਨਵਾਦ ਪਾਲੀ ਜੀ, ਧੰਨਵਾਦ। ਗਿਆ ਪੁਲਿਸ ਇਹਦੀ ਜਾਂਚ ਕਰੇਗੀ ਵੀ ਕੀ ਕਾਰਨ ਹੈਗੇ ਆ, ਕਿਉਂ ਫਾਇਰਿੰਗ ਕੀਤੀ ਗਈ ਆ, ਨਵੀਂ ਵੀਡੀਓ ਜਾਂ ਪੁਰਾਣੀ ਵੀਡੀਓ। ਇਹ ਇੱਕ ਵੱਡੀ ਗੱਲ ਹੈਗੀ ਆ, ਕਿਉਂਕਿ ਪੰਜਾਬ ਸਰਕਾਰ ਵੱਲੋਂ ਜੋ ਵੀ ਹਥਿਆਰਾਂ ਦੀ ਜੋ ਸੋਸ਼ਲ ਮੀਡੀਆ ਤੇ ਨੁਮਾਇਸ਼ ਕਰਦਾ ਹੈਗਾ, ਉਸ ਤੇ ਕਾਰਵਾਈ ਹੁੰਦੀ ਹੈਗੀ ਆ। ਤਾਂ ਹੀ ਇਹ ਜੋ ਵੀਡੀਓ ਹੈਗੀ ਆ ਵਾਇਰਲ ਕੀਤੀ ਜਾ ਰਹੀ ਆ ਵੀ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਹੈਗੀਆਂ। ਉਸ ਨੌਜਵਾਨ ਨੇ ਇੱਕ ਫਾਇਰਿੰਗ ਜੋ ਕੀਤੀ ਹੈਗੀ ਆ ਗੱਡੀ ਦੇ ਵਿੱਚ ਬੈਠ ਕੇ। ਇਹ ਕੌਣ ਹੈਗੇ ਆ ਜੋ ਨੌਜਵਾਨ, ਕੌਣ ਹੈਗੇ ਆ ਜੋ ਫਾਇਰਿੰਗ ਕਰ ਰਹੇ ਹੈਗੇ ਆ? ਬਾਕੀ ਆਉਣ ਵਾਲਾ ਸਮਾਂ ਦੱਸੇਗਾ, ਇਹ ਪੁਲਿਸ ਜਾਂਚ ਕਰੇਗੀ ਵੀ ਇਹ ਕੀ ਕਾਰਨ ਹੈਗਾ, ਵੀਡੀਓ ਪੁਰਾਣੀ ਹੈ ਜਾਂ ਨਵੀਂ ਹੈਗੀ ਆ, ਇਹ ਆਉਣ ਵਾਲਾ ਸਮਾਂ ਦੱਸੇਗਾ। ਤੁਸੀਂ ਵੇਖਦੇ ਰਹੋ Regular Ground 24 news Punjabi. ਮੈਂ ਹਾਂ ਤੁਹਾਡਾ ਆਪਣਾ ਰਾਜ ਗਾਲਿਬ। ਧੰਨਵਾਦ ਜੀ।